ਹੈ ਤੇ ਠੀਕ ਵਾ, ਪਰ ਮੈਨੂੰ ਹੋਰ ਤਰ੍ਹਾਂ ਹੋਣ ਡਿਆ ਵਾ। ਇੱਕੋ ਹੱਥ ਹੀ ਸਭ ਕੁਝ ਰਹਿੰਦਾ ਹਿਸਾਬ ਕਿਤਾਬ ਨਾ ਤੇ ਚੰਗਾ ਰਹਿੰਦਾ ਵਾ ਕੰਮ। ਵੱਖੋ ਵੱਖ ਮੁੱਠਾਂ ਹੋ ਜਾਣ ਤੇ ਫਿਰ ਉਹ ਗੱਲ ਨਹੀਂ ਬਣਦੀ।
ਤੇ ਜੇ ਕਿਸੇ ਨੂੰ ਹੁਣ ਦਿੱਕਤ ਹੈਗੀ ਆ ਤੇ ਹੁਣ ਦੱਸ ਦੋ, ਕਿਉਂ ਮੁੜ ਕੇ ਐਵੇਂ ਇੱਕ ਦੂਜੇ ਨੂੰ ਕਹੀ ਜਾਣਾ ਕਿ ਤੂੰ ਇਦਾਂ ਕਰਤਾ, ਤੂੰ ਇਦਾਂ ਕਰਤਾ ਵਾ, ਉਹ ਚੀਜ਼ ਦਾ ਫਾਇਦਾ ਕੋਈ।
ਜੋਬਨ, ਜੋ ਤੂੰ ਕਿਹਾ ਨਾ ਠੀਕ ਵਾ, ਕੱਲੇ ਕੱਲੇ ਨੂੰ ਹਿਸਾਬ ਦੇਣਾ ਹੁਣ ਤੂੰ। ਕੋਈ ਗੱਲ ਨਹੀਂ, ਤੇਰੇ ਡੈਡੀ ਨੇ ਵੇਖ ਲਿਆ ਵਾ ਸਾਰਾ ਹਿਸਾਬ ਕਿਤਾਬ।
ਚਲੋ ਵੇਖ ਲਿਆ ਵਾ ਤੇ ਫਿਰ ਠੀਕ ਆ, ਠੀਕ ਹੀ ਹੋਣਾ ਵਾ, ਡੈਡੀ ਨੇ ਵੇਖਿਆ ਹਿਸਾਬ ਤੇ।
ਆਹੋ, ਉਹਨੇ ਕੀ ਖਾ ਲਿਆ ਵਿੱਚੋਂ?
ਖਰੇ ਇਹਨਾਂ ਨੇ ਕੀ ਲੁਕਾਇਆ ਵਾ ਤੇ ਕੀ ਨਹੀਂ ਲੁਕਾਇਆ। ਕੁੜੀ ਦੀ ਸਹੁੰ ਚੁਕਾਓ, ਆਪੇ ਉਹਦਾ ਸੱਚ ਸਾਹਮਣੇ ਆ ਜਾਊਗਾ ਵੀ ਹਾਂ ਮੈਂ ਸੱਚਾ ਵਾਂ।
ਉਹ ਸਹੁੰ ਵੱਲੋਂ ਮੈਂ ਨੀ ਗਾ ਕਹਿਣਾ, ਚੱਲ ਤੂੰ ਫਿਰ ਆਪ ਚੁਕਾ ਲਾ ਉਹਨਾਂ ਨੂੰ।
ਤੁਸੀਂ ਜੋਬਨਵੀਰ ਨੂੰ ਕਹਿ ਕੇ ਨਾ ਤੇ ਕੁੜੀ ਦੀ ਸਹੁੰ ਚੁਕਾ ਦਿਓ।
ਰੁਪਿੰਦਰ, ਤੂੰ ਇਹ ਕੀ ਗੱਲਾਂ ਕਰਨ ਡਈ ਆ? ਜੋਬਨ ਕਿਉਂ ਕੁੜੀ ਦੀ ਸਹੁੰ ਖਾਵੇ? ਤੂੰ ਇਹ ਗੱਲ ਕਰਨ ਲੱਗਿਆ ਮਾਸਾ ਵੀ ਨਹੀਂ ਸੋਚਿਆ? ਜੇ ਇਹ ਕੁੜੀ ਜੋਬਨ ਦੀ ਜਗ੍ਹਾ ਤੁਹਾਡੀ ਹੁੰਦੀ ਤਾਂ ਤੂੰ ਸਹੁੰ ਖਾਂਦੀ?
ਤੇ ਜਿਹੜਾ ਬੰਦਾ ਸੱਚਾ ਵਾ ਉਹਨੇ ਖਾਣੀ ਆ।
ਘਰ ਚੋਂ ਕੋਈ ਖਾਧਾ ਤੇ ਨਹੀਂ ਉਹਨੇ।